ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਦੋਂ ਆਪਾਂ ਜੋਤ ਜਗਾਉਂਦੇ ਹਾਂ ਤਾਂ ਉਹ ਜੋ ਉਹਦੀ ਬੱਤੀ ਬਚ ਜਾਂਦੀ ਹੈ ਉਸ ਦਾ ਕੀ ਕੀਤਾ ਜਾਵੇ, ਜਿਸ ਦੇ ਨਾਲ ਘਰ ਦੇ ਵਿੱਚ ਧਨ ਦੌਲਤ ਤੇ ਬਰਕਤਾਂ ਵਿੱਚ ਵਾਧਾ ਹੋਵੇ। ਸਾਰਿਆਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ ਅਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ। ਤਾਂ ਫਿਰ ਆਓ ਅੱਜ ਇਸ ਕਥਾ ਵਿਚਾਰ ਦੇ ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਖਾਲਸਾ ਜੀ, ਕੀ ਤੁਸੀਂ ਵੀ ਜੋਤ ਦੀ ਬਚੀ ਹੋਈ ਬੱਤੀ ਨੂੰ ਕੂੜੇ ਵਿੱਚ ਸਿੱਟ ਦਿੰਦੇ ਹੋ? ਤਾਂ ਜੇਕਰ ਤੁਸੀਂ ਐਵੇਂ ਹੀ ਕਰਦੇ ਹੋ ਤਾਂ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਵੋ ਤਾਂ ਤੁਸੀਂ ਜ਼ਿੰਦਗੀ ਵਿੱਚ ਤਰੱਕੀ ਨਹੀਂ ਕਰ ਸਕਦੇ ਤੇ ਨਾ ਹੀ ਆਪਣੀ ਸੁੱਤੀ ਪਈ ਕਿਸਮਤ ਨੂੰ ਜਗਾ ਸਕਦੇ ਹੋ। ਜੇਕਰ ਤੁਸੀਂ ਇਸ ਸੜੀ ਹੋਈ ਬੱਤੀ ਦਾ ਸਹੀ ਤਰ੍ਹਾਂ ਇਸਤੇਮਾਲ ਕਰਨਾ ਜਾਣੋਗੇ ਤਾਂ ਹੀ ਜ਼ਿੰਦਗੀ ਵਿੱਚ ਕਦੇ ਵੀ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਤੇ ਥੋੜ੍ਹੇ ਜਿਹੇ ਯਤਨ ਨਾਲ ਹੀ ਹਰ ਉਸ ਚੀਜ਼ ਨੂੰ ਹਾਸਲ ਕਰ ਸਕਦੇ ਹੋ ਜੋ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ। ਜਦੋਂ ਕੋਈ ਵੀ ਆਪਾਂ ਕੰਮ ਕਰਨਾ ਹੋਵੇ ਫਿਰ ਆਪਾਂ ਜੋਤ ਜ਼ਰੂਰ ਜਗਾਉਂਦੇ ਹਾਂ। ਜਿਵੇਂ ਅਖੰਡ ਪਾਠ ਸਾਹਿਬ ਦੀ ਆਰੰਭਤਾ ਕਰਨੀ ਹੋਵੇ ਉਦੋਂ ਵੀ ਜੋਤ ਜਗਾਈ ਜਾਂਦੀ ਹੈ। ਆਪਾਂ ਹਰ ਸ਼ੁਭ ਕੰਮ ਕਰਨ ਤੋਂ ਪਹਿਲਾਂ ਜੋਤ ਜਗਾਉਂਦੇ ਹਾਂ। ਆਪਾਂ ਸ਼ਾਮ ਨੂੰ ਵੀ ਘਰਾਂ ਦੇ ਵਿੱਚ ਜੋਤ ਜਗਾਉਂਦੇ ਹਾਂ। ਉਸ ਜੋਤ ਨੂੰ ਜਗਾਉਣ ਦੀ ਜ਼ਿੰਮੇਵਾਰੀ ਸਿਰਫ ਉਸ ਪਾਠ ਤੱਕ ਜਾਂ ਪੂਜਾ ਤੱਕ ਸੀਮਤ ਸਮਝਦੇ ਹਾਂ। ਨਹੀਂ ਖਾਲਸਾ ਜੀ, ਜਿੰਨਾ ਮਹੱਤਵ ਜੋਤ ਜਗਾਉਣ ਦਾ ਹੁੰਦਾ ਹੈ ਓਨਾ ਹੀ ਉਸ ਨੂੰ ਸੰਪੂਰਨ ਹੋਣ ਤੋਂ ਬਾਅਦ ਬਚੀ ਹੋਈ ਬੱਤੀ ਦਾ ਵੀ ਹੁੰਦਾ ਹੈ। ਕਿਹਾ ਜਾਂਦਾ ਹੈ ਕਿ ਜੋਤ ਆਪਣੀ ਆਸਥਾ ਨੂੰ ਪਰਮਾਤਮਾ ਨਾਲ ਜੋੜਦੀ ਹੈ। ਕਈ ਲੋਕ ਕੀ ਕਰਦੇ ਨੇ, ਜੋ ਬੱਤੀ ਬਚ ਜਾਂਦੀ ਹੈ ਉਸ ਨੂੰ ਬਾਹਰ ਸੁੱਟ ਦਿੰਦੇ ਨੇ। ਕਈ ਕਰਦੇ ਨੇ ਮਹੀਨੇ ਦੀ ਇਕੱਠੀ ਕਰਕੇ ਲਿਫਾਫੇ ਵਿੱਚ ਪਾਈ ਜਾਂਦੇ ਨੇ ਜਾਂ ਫਿਰ ਇੱਕ ਭਾਂਡੇ ਵਿੱਚ ਪਾਈ ਜਾਂਦੇ ਨੇ ਤੇ ਫਿਰ ਜਾ ਕੇ ਉਸ ਨੂੰ ਜਲ ਪ੍ਰਵਾਹ ਕਰ ਦਿੰਦੇ ਨੇ। ਕਿਹਾ ਜਾਂਦਾ ਹੈ ਇਸ ਤਰ੍ਹਾਂ ਆਪਾਂ ਖੁਦ ਹੀ ਘਰ ਵਿੱਚ ਦਲਿੱਦਰ ਅਤੇ ਗਰੀਬੀ ਨੂੰ ਆਵਾਜ਼ਾਂ ਮਾਰ ਕੇ ਲੈ ਕੇ ਆਉਂਦੇ ਹਾਂ। ਜਦੋਂ ਆਪਾਂ ਜੋਤ ਜਗਾਉਂਦੇ ਹਾਂ, ਆਪਣੇ ਆਸੇ-ਪਾਸੇ ਦਾ ਜੋ ਵਾਤਾਵਰਨ ਹੈ, ਜਦੋਂ ਆਪਾਂ ਨਾਮ ਨਾਲ ਜਪਦੇ ਹਾਂ ਤਾਂ ਉਹ ਤਰੰਗਾਂ ਉਹ ਜੋਤ ਦੇ ਨਾਲ ਉਵੇਂ ਹੀ ਅਸਰ ਹੁੰਦਾ ਹੈ। ਕਹਿੰਦੇ ਨੇ ਜਦੋਂ ਜੋਤ ਬੁਝ ਜਾਂਦੀ ਹੈ ਤਾਂ ਉਸ ਦਾ ਚਾਰ ਘੰਟੇ ਬਾਅਦ ਵੀ ਉਵੇਂ ਹੀ ਅਸਰ ਬਣਿਆ ਰਹਿੰਦਾ ਹੈ। ਜਿਹੜੀਆਂ ਬੱਤੀਆਂ ਹੁੰਦੀਆਂ ਨੇ, ਇਹਨਾਂ ਸਾਰੀਆਂ ਬੱਤੀਆਂ ਨੂੰ ਤੁਸੀਂ ਇਕੱਠਾ ਕਰ ਲਵੋ, ਜਿਵੇਂ ਮਹੀਨੇ ਦੀਆਂ ਬੱਤੀਆਂ ਇਕੱਠੀਆਂ ਕਰ ਲਵੋ। ਇਹਦੇ ਉੱਪਰ ਹਲਕਾ ਜਿਹਾ ਘਿਓ ਪਾ ਕੇ ਮਿੱਟੀ ਦੇ ਭਾਂਡੇ ਵਿੱਚ ਰੱਖ ਕੇ ਇਸ ਨੂੰ ਸਾੜ ਲਵੋ।
ਉਸ ਤੋਂ ਬਾਅਦ ਜਿਹੜੀ ਇਹ ਰਾਖ ਬਣੇਗੀ, ਸੁਆਹ ਬਣ ਜਾਵੇਗੀ ਕਾਲੇ ਜਿਹੇ ਰੰਗ ਦੀ। ਭਾਵੇਂ ਤਾਂ ਇਸ ਨੂੰ ਪਾਣੀ ਵਿੱਚ ਘੋਲ ਕੇ ਪੀ ਲਵੋ ਜਾਂ ਫਿਰ ਇਸ ਨੂੰ ਕਿਸੇ ਚੀਜ਼ ਵਿੱਚ ਖਾ ਵੀ ਸਕਦੇ ਹੋ। ਇਸ ਦਾ ਵਿਗਿਆਨਕ ਤੇ ਧਾਰਮਿਕ ਦੋਵੇਂ ਕਾਰਨ ਨੇ। ਧਾਰਮਿਕ ਲੋਕ ਕਹਿੰਦੇ ਨੇ ਜਦੋਂ ਤੁਸੀਂ ਇਸ ਦਾ ਇਸ ਤਰ੍ਹਾਂ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਸੀਂ ਕਈ ਤਰ੍ਹਾਂ ਦੇ ਰੋਗਾਂ ਤੋਂ ਬਚਦੇ ਹੋ। ਘਰ ਵਿੱਚ ਧਨ ਦੌਲਤ ਦਾ ਵਾਸਾ ਹੁੰਦਾ ਹੈ, ਬਰਕਤਾਂ ਦਾ ਵਾਧਾ ਹੁੰਦਾ ਹੈ। ਤੇ ਵਿਗਿਆਨਕ ਕਹਿੰਦਾ ਹੈ ਕਿ ਜੇ ਆਪਾਂ ਇਸ ਦਾ ਇਸ ਤਰ੍ਹਾਂ ਸੇਵਨ ਕਰਦੇ ਹਾਂ ਤਾਂ ਇਹਦੇ ਨਾਲ ਆਪਾਂ ਰੋਗਾਂ ਤੋਂ ਮੁਕਤ ਹੋ ਜਾਂਦੇ ਹਾਂ। ਇਹ ਆਪਣੇ ਘਰ ਵਿੱਚ ਕਿਸੇ ਨੂੰ ਪੁਰਾਣੀ ਖੰਘ ਹੋਵੇ ਉਹ ਵੀ ਠੀਕ ਹੋ ਜਾਂਦੀ ਹੈ, ਜਾਂ ਫਿਰ ਗਲੇ ਨਾਲ ਜੁੜੀ ਕੋਈ ਵੀ ਸਮੱਸਿਆ ਹੋਵੇ ਤਾਂ ਉਹ ਵੀ ਠੀਕ ਹੋ ਜਾਂਦੀ ਹੈ। ਜਦੋਂ ਆਪਾਂ ਅਖੰਡ ਪਾਠ ਸਾਹਿਬ ਆਰੰਭ ਕਰਦੇ ਹਾਂ ਤਾਂ ਪਰ ਜੋਤ ਜ਼ਰੂਰ ਜਗਾਉਂਦੇ ਹਾਂ। ਉਹ ਜਿਹੜੀ ਆਪਣੀ ਜੋਤ ਹੈ ਉਹ ਤਿੰਨੇ ਦਿਨ ਹੀ ਜਗਦੀ ਰਹਿੰਦੀ ਹੈ ਤੇ ਜਦੋਂ ਅਖੰਡ ਪਾਠ ਦੀ ਸਮਾਪਤੀ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਵੀ ਉਸ ਜੋਤ ਨੂੰ ਬੁਝਣ ਨਾ ਦੇਵੋ, ਉਸ ਨੂੰ ਉਹਨਾਂ ਸਮੇਂ ਤੱਕ ਜਾਗਦੇ ਰਹਿਣ ਦਿਓ ਜਦੋਂ ਤੱਕ ਉਹ ਆਪਣੇ ਆਪ ਹੀ ਜਗਦੀ ਰਹੇ। ਉਸ ਤੋਂ ਬਾਅਦ ਕਹਿੰਦੇ ਜੋ ਆਪਾਂ ਜਿਸ ਭਾਂਡੇ ਵਿੱਚ ਜੋਤ ਜਗ ਰਹੀ ਹੋਵੇ, ਤੁਸੀਂ ਦੇਖਿਓ ਉਸ ਉੱਤੇ ਲਾਲ ਰੰਗ ਦਾ ਇੱਕ ਜਾਲ ਜਿਹਾ ਬਣ ਗਿਆ ਹੋਵੇਗਾ। ਕਹਿੰਦੇ ਉਸ ਨੂੰ ਲਾਹ ਕੇ ਇੱਕ ਡੱਬੇ ਵਿੱਚ ਪਾ ਲਓ ਜਿਹੜਾ ਉੱਪਰੋਂ ਚੰਗੀ ਤਰ੍ਹਾਂ ਬੰਦ ਹੋ ਜਾਵੇ ਤੇ ਉਹਦੇ ਵਿੱਚ ਥੋੜ੍ਹੀ ਜਿਹੀ ਖੰਡ ਪਾ ਲਓ। ਚੰਗੀ ਤਰ੍ਹਾਂ ਰਲਾ ਕੇ ਰਾਤ ਨੂੰ ਸੌਣ ਸਮੇਂ ਤੁਸੀਂ ਇੱਕ ਚਮਚ ਲੈ ਕੇ ਨਾਲ ਕੋਸਾ ਪਾਣੀ ਜਾਂ ਫਿਰ ਕੋਸਾ ਦੁੱਧ ਨਾਲ ਲੈ ਲਵੋ। ਐਵੇਂ ਕਰਨ ਨਾਲ ਤੁਹਾਡੀ ਪੁਰਾਣੀ ਤੋਂ ਪੁਰਾਣੀ ਖੰਘ ਜਾਂ ਗਲੇ ਦੀ ਕੋਈ ਵੀ ਸਮੱਸਿਆ ਹੋਵੇ ਉਹ ਠੀਕ ਹੋ ਜਾਵੇਗੀ। ਕਈ ਲੋਕਾਂ ਦਾ ਮੰਨਣਾ ਹੈ ਕਿ ਜਿਵੇਂ ਆਪਾਂ ਇਸ ਦਾ ਸੇਵਨ ਕਰਦੇ ਹਾਂ ਤਾਂ ਆਪਣੇ ਅੰਦਰ ਦੀ ਨੈਗੇਟਿਵ ਊਰਜਾ ਦੂਰ ਹੋ ਜਾਂਦੀ ਹੈ, ਜਿਸ ਦੇ ਨਾਲ ਮਨੁੱਖ ਵਿੱਚ ਉੱਦਮ, ਮਿਹਨਤ ਅਤੇ ਨਵਾਂ ਕੁਝ ਕਰਨ ਦਾ ਸੰਚਾਰ ਆਉਂਦਾ ਹੈ। ਮਨੁੱਖ ਹਮੇਸ਼ਾ ਹੀ ਅੱਗੇ ਵੱਧਦਾ ਜਾਂਦਾ ਹੈ। ਕਹਿੰਦੇ ਜਿਹੜੀ ਇਹ ਰਾਖ ਹੋਵੇਗੀ ਨਾ, ਆਪਣੇ ਘਰ ਕੋਈ ਵੀ ਮਿੱਟੀ ਦਾ ਗਮਲਾ ਲੈ ਕੇ ਉਹਦੇ ਵਿੱਚ ਪਾ ਲਓ ਤੇ ਉਸ ਦੇ ਵਿੱਚ ਕੋਈ ਫੁੱਲ ਬੂਟਾ ਲਗਾ ਸਕਦੇ ਹੋ। ਇਸ ਦੇ ਨਾਲ ਆਪਣੇ ਆਲੇ ਦੁਆਲੇ ਦਾ ਵਾਤਾਵਰਨ ਸ਼ੁੱਧ ਹੋਵੇਗਾ, ਤੁਹਾਡੇ ਘਰ ਵਿੱਚ ਨੈਗੇਟਿਵ ਊਰਜਾ ਵੀ ਸੌਖੀ ਜਾਵੇਗੀ, ਜਿਸ ਦੇ ਨਾਲ ਘਰ ਵਿੱਚ ਕਲਾ ਕਲੇਸ਼ ਨਹੀਂ ਹੋਵੇਗਾ। ਦੂਸਰੀ ਚੀਜ਼ ਕਹਿੰਦੇ ਨੇ ਕਿ ਭਾਵੇਂ ਤੁਹਾਡੇ ਘਰ ਵਿੱਚ ਇਸ ਤਰ੍ਹਾਂ ਨਹੀਂ ਕਰਨਾ ਤਾਂ ਰੁੱਖ ਲੱਗੇ ਹੋਏ ਨੇ ਤਾਂ ਉਸ ਦੀ ਕਿਆਰੀ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਉਸ ਵਿੱਚ ਮਿੱਟੀ ਨੂੰ ਮਿਲਾ ਦਿਓ। ਇਸ ਤਰੀਕੇ ਨਾਲ ਤੁਸੀਂ ਕਰਦੇ ਹੋ, ਇਹ ਤੁਹਾਡੇ ਘਰ ਵਿੱਚੋਂ ਦਲਿੱਦਰ ਨੂੰ ਕੋਹਾਂ ਦੂਰ ਤੱਕ ਕਰ ਦੇਵੇਗੀ ਤੇ ਗਰੀਬੀ ਨੂੰ ਵੀ ਕੋਹਾਂ ਦੂਰ ਤੱਕ ਕਰ ਦੇਵੇਗੀ। ਕਿਹਾ ਜਾਂਦਾ ਹੈ ਜਿਸ ਘਰ ਦੇ ਵਿੱਚ ਜੋਤ ਜਗਾਈ ਜਾਂਦੀ ਹੈ ਉਸ ਘਰ ਦਾ ਜਿਹੜਾ ਵਾਤਾਵਰਨ ਹੁੰਦਾ ਹੈ ਉਹ ਇੰਨਾ ਜ਼ਿਆਦਾ ਸਾਫ਼ ਹੋ ਜਾਂਦਾ ਹੈ ਕਿ ਉਸ ਘਰ ਦੇ ਜੀਆਂ ਨੂੰ ਕਦੇ ਵੀ ਅਸਥਮਾ ਜਾਂ ਸਾਹ ਵਰਗੇ ਰੋਗ ਨਹੀਂ ਹੁੰਦੇ।
ਤੇ ਉਹਨਾਂ ਦੇ ਫੇਫੜੇ ਬਹੁਤ ਜ਼ਿਆਦਾ ਮਜ਼ਬੂਤ ਹੋ ਜਾਂਦੇ ਨੇ। ਉਹਨਾਂ ਦੇ ਘਰ ਵਿੱਚ ਇੱਕ ਤਾਂ ਉਹਨਾਂ ਨੂੰ ਰੋਗਾਂ ਤੋਂ ਮੁਕਤੀ ਮਿਲ ਜਾਂਦੀ ਹੈ ਤੇ ਦੂਸਰਾ ਜਿਸ ਘਰ ਵਿੱਚ ਜੋਤ ਜਗਾਈ ਜਾਂਦੀ ਹੈ ਉੱਥੇ ਕਲਾ ਕਲੇਸ਼ ਨਹੀਂ ਹੁੰਦਾ। ਆਪਣੇ ਵਿੱਚੋਂ ਤਾਂ ਕਈ ਲੋਕ ਦੇਸੀ ਘਿਓ ਦੀ ਜੋਤ ਜਗਾਉਂਦੇ ਨੇ ਤੇ ਕਈ ਕਹਿੰਦੇ ਨੇ ਅਸੀਂ ਤਾਂ ਸਰ੍ਹੋਂ ਦਾ ਦੀਵਾ ਹੀ ਲਾਉਂਦੇ ਹਾਂ। ਇਹਨਾਂ ਦੋਵਾਂ ਵਿੱਚ ਕੀ ਫਰਕ ਹੈ? ਜਿਹੜੀ ਆਪਾਂ ਘਿਓ ਦੀ ਜੋਤ ਜਗਾਉਂਦੇ ਹਾਂ ਉਹਦੇ ਨਾਲ ਕੀ ਹੁੰਦਾ ਕਿ ਜਦੋਂ ਜਿਹੜੀ ਜੋਤ ਹੈ ਨਾ, ਜਿੰਨਾ ਚਿਰ ਜਗੇਗੀ ਓਨਾ ਚਿਰ ਤੁਹਾਡੇ ਘਰ ਦਾ ਵਾਤਾਵਰਨ ਉਸਨੂੰ ਚੰਗੀ ਤਰ੍ਹਾਂ ਸਾਫ਼ ਕਰ ਦੇਵੇਗੀ। ਕਿ ਕਹਿੰਦੇ ਨੇ ਕਿ ਇੰਨੀ ਆਕਸੀਜਨ ਪੈਦਾ ਕਰ ਦਿੰਦੀ ਹੈ ਕਿ ਤੁਹਾਡਾ ਘਰ ਬਿਲਕੁਲ ਸਾਫ਼ ਸੁਥਰਾ ਤੇ ਤੁਹਾਡਾ ਘਰ ਦਾ ਵਾਤਾਵਰਨ ਵੀ ਸਾਫ਼ ਸੁਥਰਾ ਹੋ ਜਾਂਦਾ ਹੈ। ਤੇ ਜਦੋਂ ਉਹ ਜੋਤ ਬੁਝ ਜਾਂਦੀ ਹੈ ਤੇ ਉਸ ਤੋਂ ਬਾਅਦ ਵੀ ਚਾਰ ਘੰਟੇ ਸਾਫ਼ ਸੁਥਰਾ ਰੱਖਦੀ ਹੈ। ਦੂਸਰਾ ਕਿਹਾ ਜਾਂਦਾ ਹੈ ਕਿ ਧਾਰਮਿਕ ਮਾਨਤਾਵਾਂ ਨਹੀਂ ਨੇ, ਇਸ ਦੇ ਨਾਲ ਸਾਰੀ ਨੈਗੇਟਿਵ ਊਰਜਾ ਖਤਮ ਹੋ ਜਾਂਦੀ ਹੈ ਤੇ ਪੋਜ਼ੀਟਿਵ ਊਰਜਾ ਦਾ ਪ੍ਰਵਾਹ ਹੁੰਦਾ ਹੈ, ਜਿਸ ਦੇ ਨਾਲ ਘਰ ਦੇ ਜੀਆਂ ਵਿੱਚ ਪ੍ਰੇਮ ਪਿਆਰ ਦਾ ਵਾਧਾ ਹੁੰਦਾ ਹੈ ਤੇ ਘਰ ਘਰ ਦਾ ਵਾਤਾਵਰਨ ਸਕੂਨ ਵਾਲਾ ਬਣਿਆ ਰਹਿੰਦਾ ਹੈ। ਤੇ ਜਿਹੜੇ ਸਰ੍ਹੋਂ ਦੇ ਤੇਲ ਦਾ ਦੀਵਾ ਜਗਾਉਂਦੇ ਨੇ, ਉਂਝ ਤਾਂ ਉਹ ਵੀ ਬਿਮਾਰੀਆਂ ਤੋਂ ਰੋਕਥਾਮ ਕਰਦਾ ਹੈ, ਪਰ ਉਹ ਇੰਨਾ ਜ਼ਿਆਦਾ ਪਾਵਰਫੁਲ ਨਹੀਂ ਹੁੰਦਾ ਜਿੰਨੀ ਕਿ ਦੇਸੀ ਘਿਓ ਦੀ ਜੋਤ ਹੁੰਦੀ ਹੈ। ਜਦੋਂ ਉਹ ਸਰ੍ਹੋਂ ਦਾ ਤੇਲ ਦਾ ਦੀਵਾ ਬੁਝ ਜਾਂਦਾ ਹੈ ਤਾਂ ਉਸ ਦਾ ਪ੍ਰਵਾਹ ਸਿਰਫ ਅੱਧੇ ਘੰਟੇ ਤੱਕ ਹੀ ਰਹਿੰਦਾ ਹੈ। ਤੇ ਕਿਹਾ ਜਾਂਦਾ ਹੈ ਕਿ ਹਰੇਕ ਆਪਣੇ ਘਰ ਵਿੱਚ ਸ਼ਾਮ ਨੂੰ ਜੋਤ ਜਗਾਉਣੀ ਚਾਹੀਦੀ ਹੈ। ਤਾਂ ਧਾਰਮਿਕ ਪੱਖ ਦੀ ਗੱਲ ਕਰੀਏ ਤਾਂ ਇਹ ਤੁਹਾਡੇ ਸਰੀਰ ਨੂੰ ਰੋਗਾਂ ਤੋਂ ਮੁਕਤ ਰੱਖਦਾ ਹੈ। ਤੇ ਆਪਣੇ ਪੁਰਾਣੇ ਵੱਡੇ ਵਡੇਰੇ ਸ਼ਾਮ ਨੂੰ ਆਪਣੇ ਘਰ ਵਿੱਚ ਜੋਤ ਜ਼ਰੂਰ ਜਗਾਇਆ ਕਰਦੇ ਸੀ। ਇਸ ਤਰ੍ਹਾਂ ਉਹ ਬਿਮਾਰੀਆਂ ਤੋਂ ਵੀ ਬਚੇ ਰਹਿੰਦੇ ਸੀ। ਤੇ ਉਹਨਾਂ ਦੀ ਆਸਥਾ ਤੇ ਵਿਸ਼ਵਾਸ ਤੇ ਜਦੋਂ ਸਾਰਾ ਟੱਬਰ ਉੱਥੇ ਨਾਮ ਜਪਦੇ ਤਾਂ ਪਰਮਾਤਮਾ ਉਹਨਾਂ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਜ਼ਰੂਰ ਰੱਖਦੇ ਸੀ। ਪੁਰਾਣੇ ਹੀ ਸਮੇਂ ਤੋਂ ਵੱਖ-ਵੱਖ ਧਰਮਾਂ ਦੇ ਲੋਕ ਵੱਖ-ਵੱਖ ਮਾਨਤਾਵਾਂ ਨੇ, ਪਰ ਉਹਨਾਂ ਸਾਰਿਆਂ ਦੇ ਵਿੱਚ ਜੋਤ ਜ਼ਰੂਰ ਸ਼ਾਮਿਲ ਸੀ। ਖਾਲਸਾ ਜੀ, ਸ਼ਾਮ ਨੂੰ ਆਪਣੇ ਘਰ ਵਿੱਚ ਜ਼ਰੂਰ ਜੋਤ ਜਗਾਇਆ ਕਰੋ। ਖਾਲਸਾ ਜੀ, ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਕਮੈਂਟ ਬਾਕਸ ਵਿੱਚ dhan dhan baba deep singh ji ਜ਼ਰੂਰ ਲਿਖਿਓ। dhan dhan baba deep singh ji, dhan dhan baba deep singh ji. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।